ਪਹਿਲਾਂ ਤੁਹਾਡਾ ਸਟੇਟਮੈਂਟ ਆਈ ਸੀ, ਮੈਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਮਿਲਣਾ। ਉਹਦਾ ਕੀ ਮਕਸਦ ਸੀਗਾ ਤੁਹਾਡਾ ਮਿਲਣ ਦਾ ਤੇ ਉਹਦਾ ਤੁਹਾਡੇ ਪਾਰਟੀ ਅੰਦਰੋਂ ਵਿਰੋਧ ਵੀ ਉੱਠਿਆ ਗਿਆ ਉਹਦੇ?
ਨਹੀਂ, ਪਾਰਟੀ ਦੀ ਲਾਈਨ ਦੇਖੋ ਸਪਸ਼ਟ ਆ। ਕਿਸੇ ਵੀ ਅੱਤਵਾਦੀ ਨੂੰ, ਜਿਹੜਾ ਕੋਈ ਦੇਸ਼ ਦੇ ਉਲਟ ਗੱਲ ਕਰਦਾ ਏ, ਉਹਦੇ ਲਈ ਕੋਈ ਜਗ੍ਹਾ ਨਹੀਂ ਗੀ। ਉਹੀ ਅੱਜ ਮੇਰੀ ਆ, ਉਹੀ ਪਾਰਟੀ ਦੀ ਲਾਈਨ ਆ। ਉਹਨੂੰ ਲੋਕਾਂ ਨੇ MP ਚੁਣਿਆ, ਸੰਵਿਧਾਨ ਦੀ ਉਹਨੇ ਮੰਨ ਕੇ ਗੱਲ, ਤੇ ਹੁਣ ਉਹ ਸਹੁੰ ਚੱਕਣ ਨੂੰ ਜਿਹੜਾ ਏ ਉਹਨਾਂ ਨੇ ਕਿਹਾ ਮੈਂ ਆਉਣਾ, ਉਹ ਸੰਵਿਧਾਨ ਵੀ ਸਹੁੰ ਸੰਵਿਧਾਨ ਦੀ ਚੱਕਣੀ ਹੈ, ਕਾਨੂੰਨ ਦੀ ਚੱਕਣੀ ਹੈ। ਇਸ ਕਰਕੇ ਇਹ ਗੱਲ ਕਹੀ ਸੀ ਤੇ ਉਹ ਵੀ ਇੱਕ ਚੈਨਲ ਤੇ ਉਹਨਾਂ ਦੇ ਪਿਤਾ ਜੀ ਨੇ ਇਹ ਗੱਲ ਕਹੀ ਸੀ ਵੀ ਅਸੀਂ ਗੱਲ ਕਰਨੀ ਚਾਹਾਂਗੇ। ਤੇ ਸਾਨੂੰ ਜੇ ਅਸੀਂ ਉਹਨੂੰ ਲਾਈਨ ਤੇ ਲਿਆ ਕੇ ਜੇ ਉਹਨੇ ਗੱਲ ਕਰਨੀ ਆ, ਅਸੀਂ ਤਾਂ ਉਹਨੂੰ ਇਹੀ ਕਹਿਣਾ, ਭਾਈ ਦੇਸ਼ ਦੀ ਗੱਲ ਕਰ, ਕਾਨੂੰਨ ਦੀ ਗੱਲ ਕਰ।
ਪ੍ਰਾਇੋਰਟੀ ਕੀਤੀ ਹੈ। ਇੱਕ ਸਟੇਟ ਜਿਹੜੀ ਇੰਡਸਟਰੀ ਆ ਉਹ ਬਾਹਰ ਜਾ ਰਹੀ ਹੈ, ਇਹ ਸੈਂਟਰ ਗਵਰਨਮੈਂਟ ਦੀਆਂ ਕੋਈ ਪਾਲਿਸੀਜ਼ ਨੂੰ ਲੈ ਕੇ ਉਹਦੇ ਤੇ ਕੰਮ ਕਰੋਗੇ ਜਿਹੜਾ ਵੀ ਇੰਡਸਟਰੀ ਪੰਜਾਬ ਦੇ ਵਿੱਚ ਅਨਪ੍ਰਾਇਡ ਰੁਕ ਜਾਵੇ?
ਤੁਸੀਂ ਤਿੰਨੋਂ ਹੀ ਗੱਲਾਂ ਉਹ ਬਹੁਤ ਇੰਪੋਰਟੈਂਟ ਕਹੀਆਂ, ਉਹ ਤਿੰਨੋਂ ਹੀ ਗੱਲਾਂ ਹੋ ਰਹੀਆਂ। ਮੈਂ ਤਾਂ ਹੀ ਬੇਨਤੀ ਕੀਤੀ ਵੀ ਅਸੀਂ ਸਭ ਤੋਂ ਪਹਿਲਾਂ ਵਾਤਾਵਰਨ ਠੀਕ ਕਰਨ ਦੀ ਲੋੜ ਆ ਪੰਜਾਬ, ਕਿਉਂਕਿ ਜੇ ਇੰਡਸਟਰੀ ਦੀ ਗੱਲ ਕਰੀਏ, ਜੇ ਕੋਈ ਟਰੈਕ ਬੰਦ ਆ, ਕੋਈ ਸੜਕ ਬੰਦ ਆ, ਉਹ ਇੰਡਸਟਰੀ ਫੇਲ ਹੋਊਗੀ ਹੋਊ। ਜੇ ਕੋਈ ਕਾਰੋਬਾਰ ਆ, ਉਹ ਫੇਲ ਹੋਊਗਾ ਹੀ ਹੋਊਗਾ। ਇਸ ਕਰਕੇ ਮੈਂ ਬਾਰ-ਬਾਰ ਕਿਹਾ ਵੀ ਪੰਜਾਬ 'ਚ ਤੁਸੀਂ ਆਪ ਰੋਜ਼ ਦੇਖਦੇ ਹੋ ਵੀ ਕਿੰਨਾ ਕਰਜ਼ਾ ਲੈ ਕੇ ਸਰਕਾਰ ਚੱਲ ਰਹੀ ਹੈ। ਜੇ ਮੈਂ ਇਹੀ ਕਹਿਣਾ ਨਾ, ਅਸੀਂ ਤਾਂ ਪਰਮਾਤਮਾ ਦੀ ਕਿਰਪਾ ਨਾਲ ਕਰਨਾ ਹੀ ਕਰਨਾ ਜੋ ਪੰਜਾਬ 'ਚ ਕਰਨਾ, ਡਾਇਰੈਕਟਲੀ ਜੋ ਕਰ ਸਕਦੇ ਹੋ ਕਰਾਂਗੇ ਹੀ ਕਰਾਂਗੇ। ਪਰ ਮੈਂ ਇਹੀ ਤਾਂ ਹੀ ਕਹਿਣਾ ਵੀ ਸੈਂਟਰ ਸਰਕਾਰ ਆ ਕੇ ਮੁੱਖ ਮੰਤਰੀ ਸਾਹਿਬ ਕੱਲੇ ਕੱਲੇ ਹਰ ਵਿਸ਼ੇ ਤੇ ਗੱਲ ਕਰਨ। ਮੋਦੀ ਸਾਹਿਬ, ਐਨਡੀਏ ਦੀ ਸਰਕਾਰ ਸਾਰਾ ਕੁਝ ਪੰਜਾਬ ਨੂੰ ਇੰਡਸਟਰੀ ਦੇਣਾ ਚਾਹੁੰਦੇ ਆ, ਕਿਸਾਨਾਂ ਨੂੰ ਜੋ ਕਰਨਾ, ਮਜ਼ਦੂਰਾਂ ਨੂੰ ਜੋ ਕਰਨਾ। ਪਰ ਸਿਰਫ ਮੈਂ ਤੁਹਾਡੇ ਰਾਹੀਂ ਇਹ ਕਹਿਣਾ ਵੀ ਆਹ ਇਲੈਕਸ਼ਨ 10 ਨੂੰ ਖਤਮ ਹੋ ਜੂਗੀ, ਟਾਈਮ ਕੱਢਣ, ਸਿਰਫ ਇਹ ਨਾ ਦੇਖੀ ਜਾਣ ਕੇਜਰੀਵਾਲ ਜੇਲ੍ਹ 'ਚ ਆ ਤੇ ਮੈਂ ਕਿਵੇਂ ਜਾਵਾਂ। ਪੰਜਾਬ ਨੂੰ ਦਾਅ ਤੇ ਕੇਜਰੀਵਾਲ ਕਰਕੇ ਨਾ ਲਾਓ। ਉਹਨੇ ਤਾਂ ਪੁੱਠੇ ਕੰਮ ਕੀਤੇ, ਉਹਨੇ ਤਾਂ ਜੇਲ੍ਹ 'ਚ ਹੀ ਰਹਿਣਾ। ਪਰ ਇਹ ਇਸ ਕਰਕੇ ਨਹੀਂ ਜਾਂਦੇ ਵੀ ਸਾਨੂੰ ਕੇਜਰੀਵਾਲ ਸਾਡੇ ਜਿਹੜੇ ਆ ਉਹ ਮਿਨਿਸਟਰੀਆਂ ਖੋਲੂ, ਮੁੱਖ ਮੰਤਰੀਸ਼ਿਪ ਖੋਲੂਗਾ। ਪਰ ਪੰਜਾਬ ਨੂੰ ਕੇਜਰੀਵਾਲ ਕਰਕੇ ਦਾਅ ਤੇ ਨਾ ਲਾਓ। ਪ੍ਰਧਾਨ ਮੰਤਰੀ ਜੀ ਨੂੰ ਮਿਲੋ, ਬਾਕੀ ਮੰਤਰੀਆਂ ਨੂੰ ਮਿਲੋ, ਜੋ ਚਾਹੀਦਾ ਸੈਂਟਰ ਦੇਣ ਨੂੰ ਤਿਆਰ ਬੈਠੀ ਹੈ। ਸਪਸ਼ਟ ਹੋ ਬਈ ਜੇ ਤੁਸੀਂ ਕਿਸੇ ਨੂੰ ਐਮਐਲਏ MP ਵੀ ਚੁਣ ਲਓਗੇ, ਜੇ ਉਹ ਕਾਨੂੰਨ, ਹੁਣ ਇੱਕ MP BSP ਦੇ MP ਸੀ, ਮੈਂ ਨਾਂ ਨਹੀਂ, ਬੀਐਸਪੀ ਦੇ MP ਸੀ ਪਿਛਲੀ 17ਵੀਂ ਲੋਕ ਸਭਾ 'ਚ, ਉਹਨਾਂ ਦੇ ਉੱਤੇ ਰੇਪ ਦਾ ਕੇਸ ਸੀ, ਉਹ ਸਹੁੰ ਚੱਕਣ ਆ ਗਏ, ਪਰ ਲਗਾਤਾਰ ਕੇਸ ਉਹਨਾਂ ਤੇ 5 ਸਾਲ ਚੱਲਦਾ ਰਿਹਾ ਤੇ ਉਹ ਇੱਕ ਦਿਨ ਵੀ, not even for a day, ਉਹ ਆ ਕੇ ਲੋਕ ਸਭਾ 'ਚ ਹਾਜ਼ਰੀ ਨਹੀਂ ਲਾ ਸਕੇ, ਕੋਰਟ ਨੇ ਅਲਾਉ ਨਹੀਂ ਕੀਤਾ।
ਆਜ਼ਾਦ ਦਿੱਤੀ ਕੋਰਟ ਨੇ, ਫਿਰ ਕੀ ਲੋਕਾਂ ਦਾ ਨੁਕਸਾਨ ਹੋਇਆ? ਉਹਦਾ ਤਾਂ ਨਹੀਂ ਹੋਇਆ। ਉਹਨੂੰ ਤਾਂ ਸਹੁੰ ਚੱਕ ਲਈ ਉਹਨੇ, ਉਹਨੂੰ ਤਨਖਾਹ ਵੀ ਜਾਣ ਲੱਗ ਗਈ ਹੈ ਜੀ, ਉਹਨੂੰ ਸਾਰੇ ਫਾਇਦੇ ਭੱਤੇ ਵੀ ਜਾਣ ਲੱਗ ਗਏ, ਹੋਰ ਵੀ ਸਭ ਕੁਝ ਹੋ ਗਿਆ। ਤੇ ਪਰ ਉਹ ਤੁਹਾਡੇ ਲਈ ਕੀ ਕਰੂਗਾ? ਇਸੇ ਤਰੀਕੇ ਨਾਲ ਮੈਂ ਅੰਮ੍ਰਿਤਪਾਲ ਦੀ ਗੱਲ ਕਰਦਾ ਬਈ ਉਹ ਜੇ ਤਾਂ ਭਾਈ ਦੇਸ਼ ਨੂੰ ਦੇ ਕਾਨੂੰਨ ਨੂੰ ਮੰਨੂਗਾ, ਸੰਵਿਧਾਨ ਨੂੰ ਮੰਨੂਗਾ, ਉਹਦੇ ਲਈ ਜਗ੍ਹਾ ਬਾਹਰ ਵੀ ਹੈ, ਪਾਰਲੀਮੈਂਟ 'ਚ ਵੀ ਹੈ। ਜੇ ਉਹ ਕਹੂਗਾ ਵੀ ਮੈਂ ਤਾਂ ਭਾਈ ਗੱਲ ਦੇਸ਼ ਦੀ ਨਹੀਂ ਕਰਨੀ, ਦੇਸ਼ ਨੂੰ ਉਜਾੜਨ ਦੀ ਕਰਨੀ ਹੈ, ਫਿਰ ਤਾਂ ਉਹ ਡਿਬਰੂਗੜ੍ਹ ਤੋਂ ਅੱਗੇ ਵੀ ਕਿਸੇ ਹੋਰ ਗੜ੍ਹ 'ਚ ਜਾ ਸਕਦਾ।
ਬੰਦੀ ਸਿੰਘਾਂ ਦੀ ਰਿਹਾਈ ਬਾਰੇ ਔਰ ਰਾਜੋਆਣਾ ਦੀ ਰਿਹਾਈ ਬਾਰੇ।
ਮੈਂ ਸਿਰਫ ਇਹ ਗੱਲ ਕਹੀ ਬਾਰ-ਬਾਰ, ਆਪਾਂ ਜਿਹੜੀ ਗੱਲ ਕਰ ਲਈ ਉਹ ਤਾਂ ਉੱਥੇ ਹੀ ਉਹੀ ਅੱਜ ਵੀ ਉਹੀ ਸਟੈਂਡ ਸਪਸ਼ਟ ਆ। ਕਿਸੇ ਵੀ ਅੱਤਵਾਦੀ ਨੂੰ ਜਿਹੜਾ ਕੋਈ ਦੇਸ਼ ਦੇ ਉਲਟ ਗੱਲ ਕਰਦਾ ਏ, ਉਹਦੇ ਲਈ ਕੋਈ ਜਗ੍ਹਾ ਨਹੀਂ ਗੀ। ਉਹੀ ਅੱਜ ਮੇਰੀ ਆ, ਉਹੀ ਪਾਰਟੀ ਦੀ ਲਾਈਨ ਆ। ਉਹਨੂੰ ਲੋਕਾਂ ਨੇ MP ਚੁਣਿਆ, ਸੰਵਿਧਾਨ ਦੀ ਉਹਨੇ ਮੰਨ ਕੇ ਗੱਲ, ਤੇ ਹੁਣ ਉਹ ਸਹੁੰ ਚੱਕਣ ਨੂੰ ਜਿਹੜਾ ਏ ਉਹਨਾਂ ਨੇ ਕਿਹਾ ਮੈਂ ਆਉਣਾ, ਉਹ ਸੰਵਿਧਾਨ ਵੀ ਸਹੁੰ ਸੰਵਿਧਾਨ ਦੀ ਚੱਕਣੀ ਹੈ, ਕਾਨੂੰਨ ਦੀ ਚੱਕਣੀ ਹੈ। ਇਸ ਕਰਕੇ ਇਹ ਗੱਲ ਕਹੀ ਸੀ ਤੇ ਉਹ ਵੀ ਇੱਕ ਚੈਨਲ ਤੇ ਉਹਨਾਂ ਦੇ ਪਿਤਾ ਜੀ ਨੇ ਇਹ ਗੱਲ ਕਹੀ ਸੀ ਵੀ ਅਸੀਂ ਗੱਲ ਕਰਨੀ ਚਾਹਾਂਗੇ। ਤੇ ਸਾਨੂੰ ਜੇ ਅਸੀਂ ਉਹਨੂੰ ਲਾਈਨ ਤੇ ਲਿਆ ਕੇ ਜੇ ਉਹਨੇ ਗੱਲ ਕਰਨੀ ਆ, ਅਸੀਂ ਤਾਂ ਉਹਨੂੰ ਇਹੀ ਕਹਿਣਾ ਭਾਈ ਦੇਸ਼ ਦੀ ਗੱਲ ਕਰ, ਕਾਨੂੰਨ ਦੀ ਗੱਲ ਕਰ।
ਅਨਪੜ੍ਹ ਕੀਤੀ ਹੈ। ਇੱਕ ਸਟੇਟ ਜਿਹੜੀ ਇੰਡਸਟਰੀ ਆ ਉਹ ਬਾਹਰ ਜਾ ਰਹੀ ਹੈ, ਇਹ ਸੈਂਟਰ ਗਵਰਨਮੈਂਟ ਦੀਆਂ ਕੋਈ ਪਾਲਿਸੀਜ਼ ਨੂੰ ਲੈ ਕੇ ਉਹਦੇ ਤੇ ਕੰਮ ਕਰੋਗੇ ਜਿਹੜਾ ਵੀ ਇੰਡਸਟਰੀ ਪੰਜਾਬ ਦੇ ਵਿੱਚ ਅਨਪੜ੍ਹ ਰੁਕ ਜਾਵੇ?
ਤੁਸੀਂ ਤਿੰਨੋਂ ਹੀ ਗੱਲਾਂ ਉਹ ਬਹੁਤ ਇੰਪੋਰਟੈਂਟ ਕਹੀਆਂ, ਉਹ ਤਿੰਨੋਂ ਹੀ ਗੱਲਾਂ ਹੋ ਰਹੀਆਂ। ਮੈਂ ਤਾਂ ਹੀ ਬੇਨਤੀ ਕੀਤੀ ਵੀ ਅਸੀਂ ਸਭ ਤੋਂ ਪਹਿਲਾਂ ਵਾਤਾਵਰਨ ਠੀਕ ਕਰਨ ਦੀ ਲੋੜ ਆ ਪੰਜਾਬ, ਕਿਉਂਕਿ ਜੇ ਇੰਡਸਟਰੀ ਦੀ ਗੱਲ ਕਰੀਏ, ਜੇ ਕੋਈ ਟਰੈਕ ਬੰਦ ਆ, ਕੋਈ ਸੜਕ ਬੰਦ ਆ, ਉਹ ਇੰਡਸਟਰੀ ਫੇਲ ਹੋਊਗੀ ਹੋਊ। ਜੇ ਕੋਈ ਕਾਰੋਬਾਰ ਆ, ਉਹ ਫੇਲ ਹੋਊਗਾ ਹੀ ਹੋਊਗਾ। ਇਸ ਕਰਕੇ ਮੈਂ ਬਾਰ-ਬਾਰ ਕਿਹਾ ਵੀ ਪੰਜਾਬ 'ਚ ਤੁਸੀਂ ਆਪ ਰੋਜ਼ ਦੇਖਦੇ ਹੋ ਵੀ ਕਿੰਨਾ ਕਰਜ਼ਾ ਲੈ ਕੇ ਸਰਕਾਰ ਚੱਲ ਰਹੀ ਹੈ। ਜੇ ਮੈਂ ਇਹੀ ਕਹਿਣਾ ਨਾ, ਅਸੀਂ ਤਾਂ ਪਰਮਾਤਮਾ ਦੀ ਕਿਰਪਾ ਨਾਲ ਕਰਨਾ ਹੀ ਕਰਨਾ ਜੋ ਪੰਜਾਬ 'ਚ ਕਰਨਾ, ਡਾਇਰੈਕਟਲੀ ਜੋ ਕਰ ਸਕਦੇ ਹੋ ਕਰਾਂਗੇ ਹੀ ਕਰਾਂਗੇ। ਪਰ ਮੈਂ ਇਹੀ ਤਾਂ ਹੀ ਕਹਿਣਾ ਵੀ ਸੈਂਟਰ ਸਰਕਾਰ ਆ ਕੇ ਮੁੱਖ ਮੰਤਰੀ ਸਾਹਿਬ ਕੱਲੇ ਕੱਲੇ ਹਰ ਵਿਸ਼ੇ ਤੇ ਗੱਲ ਕਰਨ। ਮੋਦੀ ਸਾਹਿਬ, ਐਨਡੀਏ ਦੀ ਸਰਕਾਰ ਸਾਰਾ ਕੁਝ ਪੰਜਾਬ ਨੂੰ ਇੰਡਸਟਰੀ ਦੇਣਾ ਚਾਹੁੰਦੇ ਆ, ਕਿਸਾਨਾਂ ਨੂੰ ਜੋ ਕਰਨਾ, ਮਜ਼ਦੂਰਾਂ ਨੂੰ ਜੋ ਕਰਨਾ। ਪਰ ਸਿਰਫ ਮੈਂ ਤੁਹਾਡੇ ਰਾਹੀਂ ਇਹ ਕਹਿਣਾ ਵੀ ਆਹ ਇਲੈਕਸ਼ਨ 10 ਨੂੰ ਖਤਮ ਹੋ ਜੂਗੀ, ਟਾਈਮ ਕੱਢਣ, ਸਿਰਫ ਇਹ ਨਾ ਦੇਖੀ ਜਾਣ ਕੇਜਰੀਵਾਲ ਜੇਲ੍ਹ 'ਚ ਆ ਤੇ ਮੈਂ ਕਿਵੇਂ ਜਾਵਾਂ। ਪੰਜਾਬ ਨੂੰ ਦਾਅ ਤੇ ਕੇਜਰੀਵਾਲ ਕਰਕੇ ਨਾ ਲਾਓ, ਉਹਨੇ ਤਾਂ ਪੁੱਠੇ ਕੰਮ ਕੀਤੇ, ਉਹਨੇ ਤਾਂ ਜੇਲ੍ਹ 'ਚ ਹੀ ਰਹਿਣਾ। ਪਰ ਇਹ ਇਸ ਕਰਕੇ ਨਹੀਂ ਜਾਂਦੇ ਵੀ ਸਾਨੂੰ ਕੇਜਰੀਵਾਲ ਸਾਡੇ ਜਿਹੜੇ ਆ ਉਹ ਮਿਨਿਸਟਰੀਆਂ ਖੋਲੂ, ਮੁੱਖ ਮੰਤਰੀਸ਼ਿਪ ਖੋਲੂਗਾ, ਪਰ ਪੰਜਾਬ ਨੂੰ ਕੇਜਰੀਵਾਲ ਕਰਕੇ ਦਾਅ ਤੇ ਨਾ ਲਾਓ। ਪ੍ਰਧਾਨ ਮੰਤਰੀ ਜੀ ਨੂੰ ਮਿਲੋ, ਬਾਕੀ ਮੰਤਰੀਆਂ ਨੂੰ ਮਿਲੋ, ਜੋ ਚਾਹੀਦਾ ਸੈਂਟਰ ਦੇਣ ਨੂੰ ਤਿਆਰ ਬੈਠੀ ਹੈ। ਸਪਸ਼ਟ ਹੋ ਬਈ ਜੇ ਤੁਸੀਂ ਕਿਸੇ ਨੂੰ ਐਮਐਲਏ MP ਵੀ ਚੁਣ ਲਓਗੇ।